ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਜਿੰਨਾ ਗੰਦ ਪਵਾਇਆ ਜਾਂ ਪਹਿਲਾਂ ਜਿਵੇਂ ਸੀਗਾ ਨਾ, ਮੈਂ ਕਿਹਾ ਇੱਥੇ ਸਿੱਧਾ ਵੀ ਸਾਡੀਆਂ ਕੁਲਵੀਰ ਝਿੰਜਰ ਨੇ ਗਾਣਾ ਗਾਇਆ ਸੀ ਵੀ ਆ ਇੰਨਾ ਟਰਾਲੀਆਂ ਭਰ ਭਰ ਜਾਂਦੀਆਂ, ਇਹਨਾਂ ਨੇ ਸਾਡੇ ਪੁੱਤ ਸੁਲਫੇ ਤੇ ਲਾਤੇ, ਨੌਜਵਾਨੀ ਸੁਲਫੇ ਤੇ ਲਾਤੀ। ਤੁਸੀਂ ਸਮਝ ਹੀ ਗਏ ਮੈਂ ਕਿਹੜੇ ਬਾਬੇ ਦੀ ਗੱਲ ਕਰ ਰਿਹਾ, ਵੀ ਸਾਡੇ ਲੋਕ ਉਧਰ ਨੂੰ ਬਹੁਤ ਜਾਂਦੇ ਹੁੰਦੇ ਸੀ। ਇਹਨਾਂ ਨੂੰ ਸਿੰਗਰ ਉਦੋਂ ਕਿਹਦੇ ਗੱਲ ਆਈ ਸੀ? ਗੁਰਦਾਸ ਮਾਨ ਤੇ, ਵੀ ਗੁਰਦਾਸ ਮਾਨ ਪ੍ਰਮੋਟ ਕਰਦਾ। ਪਰ ਅੱਜ ਦੇ ਨਵੇਂ ਸਿੰਗਰ ਵੀ ਇਹ ਚੀਜ਼ ਤੋਂ ਪਿੱਛੇ ਨਹੀਂ ਹਟ ਰਹੇ, ਉਹ ਵੀ ਕਰ ਰਹੇ ਆ। ਮੈਂ ਥੱਲੇ ਫੋਟੋ ਲਾਈ ਹੈ ਨਿੰਜੇ ਦੀ। ਨਿੰਜਾ, ਮੈਨੂੰ ਨਹੀਂ ਪਤਾ ਨਿੰਜੇ ਦੀ ਉੱਥੇ ਕੀ ਆਸਥਾ ਹੈਗੀ, ਕੀ ਸਿਸਟਮ ਆ, ਪਰ ਉਹ ਬਾਬੇ ਦੇ ਹੱਥ ਦੇ ਵਿੱਚ ਸਿਗਰਟ ਫੜੀ ਆ, ਉਹ ਬਾਬਾ ਉਵੇਂ ਹੀ ਜਿਵੇਂ ਉਹ ਬਾਬਾ ਕਰਦਾ ਸੀ, ਉਹ ਚੀਜ਼ਾਂ ਹੀ ਕਰਦਾ ਪਿਆ। ਇੱਥੋਂ ਬਈ ਤੁਸੀਂ ਆਪਦੇ ਪੇਜਾਂ ਤੇ ਉਹ ਚੀਜ਼ ਪਾਉਣੇ ਆ, ਤੁਸੀਂ ਮੰਨਦੇ ਆ ਯਾਰ, ਵੱਖਰੀ ਗੱਲ ਆ। ਕਿੰਨਾ ਯੂਥ ਸੋਨੂੰ ਵੇਖ ਕੇ ਉਧਰ ਨੂੰ ਜਾਂਦਾ। ਫੇਰ ਉਹੀ ਗੱਲ, ਸੁਲਫਾ ਪੀ ਕੇ ਸਾਡੀ ਬਾਬੇ ਨਾਲ ਲੱਗਦੀ ਆ, ਸਾਡੀ ਬਾਬੇ ਨਾਲ ਲੱਗਦੀ ਆ। ਇਹ ਚੀਜ਼ ਕਰਦੀ ਕਰਦੀ ਪਹਿਲਾਂ ਸੁਲਫਾ, ਫਿਰ ਕੋਈ ਆ ਪਰਾਗੇ ਪਰੂਗੇ, ਉਦੋਂ ਬਾਅਦ ਸਮਾਨ ਤੇ ਜਨਤਾ ਖਿੜ ਜਾਂਦੀ ਆ, ਬਸ ਲੱਗ ਜਾਂਦੀ ਆ। ਕਿਹਨੂੰ ਵੇਖ ਕੇ? ਸਾਡਾ ਉਸਤਾਦ ਐਂ ਕਰਦਾ, ਸਾਡਾ ਆਈਡਲ। ਜਿਵੇਂ ਆਈਡਲ ਹੁਣ ਨਿੰਜੇ ਦੇ ਕਿੰਨੇ ਫੋਲੋਅਰ ਹੋਣਗੇ। ਤੇ ਉਹ ਮੈਂ ਵੇਖਿਆ, ਉਹ ਬਾਬਾ ਉੱਥੇ ਉਹ ਕਵਾਲੀਆਂ ਗਾਈ ਜਾਂਦੇ, ਉਹ ਬਾਬਾ ਉਦਾਂ ਹੀ ਨੋਟ ਸਿੱਟਦਾ, ਹੱਥ ਦੇ ਵਿੱਚ ਉਹਦੇ ਸਿਗਰਟ ਲੱਗੀ ਆ। ਬਸ ਯਾਰ, ਕਾਮਨ ਗੱਲਾਂ। ਜੇ ਹੁਣ ਇਹ ਗੱਲ ਨੂੰ ਕੋਈ ਡਿਫੈਂਡ ਕਰਨ ਵਾਲੇ ਤੇ ਭੇਡਾਂ ਆ ਜਾਣਗੀਆਂ, ਭੇਡਾਂ ਨੇ ਕਹਿਣਾ, ਯਾਰ ਉਹ ਬਾਬਾ ਵੀ ਆਹ ਬਾਬਾ ਤੂੰ ਐਦਾਂ ਨਾ ਬੋਲ, ਕਿਸੇ ਬੰਦੇ ਦੀ ਕਿਸੇ ਦੇ ਵਿੱਚ ਕੋਈ ਧਰਮ ਦੇ ਵਿੱਚ ਐਦਾਂ ਰੁਚੀ ਹੁੰਦੀ ਆ, ਤੈਨੂੰ ਕੀ ਲੋੜ ਆ ਐਦਾਂ ਉੱਦਾਂ। ਬਈ ਮੈਨੂੰ ਵਾਕਈ ਕੀ ਲੋੜ ਆ? ਪਰ ਇੱਥੇ ਲੋੜ ਪੈਂਦੀ ਆ ਵੀ ਜੇ ਇਹੋ ਜਿਹੇ ਸਿੰਗਰ ਆਪਦੇ ਪੇਜ ਤੋਂ ਉਹ ਚੀਜ਼ ਨੂੰ ਪ੍ਰਮੋਟ ਕਰਨਗੇ, ਵੀਡੀਓ ਪਾਉਣਗੇ, ਉਹ ਜਿੰਨੇ ਬੰਦੇ ਇਹਨਾਂ ਨੂੰ 2-2.5 ਮਿਲੀਅਨ ਬੰਦਾ ਜਿੰਨਾ ਫੋਲੋ ਕਰਦਾ, ਉਹਦੇ ਵਿੱਚ ਸਾਡਾ ਕਿੰਨਾ ਯੂਥ ਆ। ਉਹ ਜਦੋਂ ਫਿਰ ਜਿਹੜਾ ਫੋਲੋ ਕਰਦਾ ਉਹ ਤਾਂ ਆਈਡਲ ਮੰਨਦਾ ਹੋ ਗਿਆ ਨਾ। ਫਿਰ ਉਹ ਜਦੋਂ ਵੇਖਣਗੇ ਵੀ ਐਂ ਕਰਕੇ ਸਾਡਾ ਨਿੰਜਾ ਆਹ ਚੀਜ਼ ਕਰੀ ਜਾਂਦਾ, ਵੀ ਅੱਛਾ ਇਹ ਉਹ ਜਗ੍ਹਾ ਤੇ ਜਾਂਦਾ, ਅਸੀਂ ਵੀ ਚੱਲੇ ਗਏ। ਫਿਰ ਉਹ ਜਗ੍ਹਾ ਤੇ ਗਏ, ਫਿਰ ਬਾਬਾ ਫਿਰ ਜਿਹੜੀ ਚੀਜ਼ ਹੈ ਨਾ ਕਰਦਾ, ਕੀ ਬੋਲਾਂ ਬਈ, ਇਹ ਤੋਂ ਬਾਅਦ ਫਿਰ ਤੁਸੀਂ ਕਹੋਗੇ ਇਹੋ ਜਿਹੀ ਚੀਜ਼ ਬੋਲਤੀ, ਉੱਦਾਂ ਦੀ ਚੀਜ਼ ਬੋਲਤੀ। ਮੈਂ ਤਾਂ ਇਹ ਚੀਜ਼ ਕਹਿਣੀ ਚਾਹੁੰਦਾ ਕਿ ਇਹ ਚੀਜ਼ ਸੱਚੀ ਗੱਲ ਆ, ਮੇਰੇ ਯਾਰਾਂ ਦੋਸਤਾਂ ਨਾਲ ਵੀ ਇਹ ਚੀਜ਼ਾਂ ਹੋਈਆਂ ਸੀ। ਉਹ ਸਮਾਂ ਲੰਘਿਆ, ਵੇਖਿਆ ਵੀ ਜਦੋਂ ਉਹ ਡੇਰੇ ਦਾ ਇਫੈਕਟ ਪਿਆ ਸੀ ਸੱਚੀ ਵਾਕਈ ਵੀ ਉਹ ਬਾਬਾ ਸੁਲਫਾ ਪੀਂਦਾ, ਰੱਬ ਨਾਲ ਲੱਗਦੀ ਹੈ, ਜਨਤਾ ਸੁਲਫਾ ਪੀਣ ਲੱਗੀ ਮੇਰੇ ਗਰੁੱਪ 'ਚ ਬਈ, ਮੇਰੇ ਅੱਖੀਂ। ਮੈਂ ਵੀ ਉਹ ਲਾਈਫ 'ਚ ਲੰਘਿਆ, ਪਰ ਮੈਂ ਉੱਥੇ ਉੱਥੇ ਨਹੀਂ ਗਿਆ, ਮੈਂ ਹੋਰ ਟਾਈਪ ਨਾਲ ਸੀ, ਪਰ ਮੈਂ ਵੇਖਿਆ ਵੀ ਉੱਥੋਂ ਵਾਲੀ ਜਨਤਾ ਉਹ ਲੱਗੀ ਸੀ ਵੇਖ ਕੇ ਵਾਕਈ ਡੇਰੇ ਨੂੰ। ਤੇ ਜੇ ਹੁਣ ਵੀ ਇਹ ਚੀਜ਼ਾਂ ਚੱਲ ਰਹੀਆਂ, ਸਿੰਗਰ ਜੇ ਉਹ ਸਮੇਂ 'ਚ ਮਾਣ ਗਿਆ ਸੀ ਗੁਰਦਾਸ, ਤੇ ਅੱਜ ਦੇ ਸਮੇਂ 'ਚ ਜੇ ਨਿੰਜੇ ਵਰਗੇ ਹੁਣ ਇੱਥੇ ਬਹੁਤ ਭੇਡਾਂ ਨੂੰ ਇਹ ਗੱਲ ਕੌੜੀ ਲੱਗਣੀ ਆ, ਕਿਉਂਕਿ ਕਈ ਮੰਨਦੇ ਆ, ਕਈ ਹੋਰ ਹੀ ਪਾਸੇ ਫਕੀਰੀ ਫਕੀਰੀ ਲਾਈਨ ਇਹ ਥੋੜ੍ਹੀ ਹੁੰਦੀ ਆ ਬਈ ਯਾਰ। ਸੋ ਮੰਨਣੀ ਨਾ ਮੰਨਣੀ ਤੁਹਾਡੇ ਹੱਥ ਵੱਸ ਆ, ਪਰ ਇਹ ਚੀਜ਼ ਦਾ ਇਫੈਕਟ ਬਹੁਤ ਤਗੜੇ ਲੈਵਲ ਤੇ ਪੈਂਦਾ ਵੀ ਜੇ ਕੋਈ ਸਿੰਗਰ ਉੱਥੇ ਜਾ ਕੇ ਮੱਥਾ ਟੇਕਦਾ, ਉੱਥੇ ਕਿਸੇ ਪਖੰਡੀ ਨੂੰ ਮੰਨਦਾ, ਫਿਰ ਆਪਦੇ ਚੈਨਲ ਤੋਂ, ਆਪਦੇ ਇੰਸਟਾਗ੍ਰਾਮ, ਫੇਸਬੁੱਕ ਜੀ ਤੋਂ ਵੀ ਵੀਡੀਓ ਪਾਉਂਦਾ ਤੇ ਉਹ ਵੀਡੀਓ ਜਨਤਾ ਦੇਖਦੀ ਆ, ਯੂਥ ਦਾ ਉਹਦਾ ਦਿਮਾਗ ਹੁੰਦਾ ਉਧਰ ਨੂੰ ਲੱਗ ਕੇ ਇੱਧਰ ਨੂੰ ਹੋ ਜਾਂਦੇ ਆ। ਇਹ ਸੱਚ ਆ, ਗੱਲ ਵੀ ਮੰਨਣੀ ਪੈਣੀ ਆ। ਬਾਕੀ ਦਿਓ ਤੁਸੀਂ ਆਪਦੇ ਸੁਝਾਅ ਦੇ ਦਿਓ ਹੁਣ ਤਾਂ। ਸਤਿ ਸ੍ਰੀ ਅਕਾਲ।